ਵੀ ਪੈਨ ਚੱਲੂਗਾ ਲੋਕਾਂ ਦੇ ਹੱਕ ਵਿੱਚ ਚੱਲੂਗਾ ਕੋਈ ਸਾਡੇ ਪੰਜਾਬ ਨੂੰ ਸਾਡੀ ਜਵਾਨੀ ਨੂੰ ਨਸ਼ਾ ਨੁਸ਼ਿਆਂ ਵੱਲ ਧੱਕਦਾ ਹੈ ਜਾਂ ਗਲਤ ਕੰਮਾਂ 'ਚ ਪਾਉਂਦਾ ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਉਹ ਤੇ ਕੋਈ ਸਪਾਰਸ਼ ਨਹੀਂ ਮੰਨੀ ਜਾਊਗੀ ਜਿੱਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡਿਆਵਾਂਗੇ ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਉਹ ਹੀ ਉਹਨਾਂ ਨੂੰ ਮਿਲੂਗਾ ਚੁੱਲੇ ਬਣ ਦਿਓ ਖਾਣੀ ਪਊਗੀ ਇਹ ਨਹੀਂ ਹੈਗਾ ਵੀ ਉੱਥੇ ਪੀਜਾ 버ਗਰ ਮੰਗਣ ਸਾਥੋਂ ਉਹ ਜਾਂ ਪਾਸਤੇ ਜਾਂ گارਲਿਕ ਬ੍ਰੈਡ ਮੰਗਣਾ ਇਹ ਨਹੀਂ ਮਿਲਦਾ ਜੇ ਮੈਨੂ ਪਤਾ ਕਰਨਾ ਹੈ ਵੀ ਕੀ ਮਿਲਦਾ ਆ ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਬੇ ਜਾਏ ਸਾਰਾ ਪਤਾ ਲੱਗ ਜਾਊਗਾ ਵੀ ਕੀ ਕੀ ਮਿਲਦਾ ਹੈ ਬੈਸੀ ਕ ਗਿੜਾ ਮਾਰਨਾ ਆਇਸੀ ਵੀ ਕੀ ਹਾਲ ਚਾਲਾ ਦੇਖਣੇ ਸੀ ਬਸ ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨਸ਼ਿਆਂ 'ਚ ਸਾਡੇ ਮੁੰਡੇ ਲਾਏ ਸੱਥਰ ਬਿਛਾਏ ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਉ ਦੁਬਾਰਾ ਪੰਜਾਬ ਨੂੰ ਅਸੀਂ ਹਾਸਤਾ ਖੇਡਦਾ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ ਇਤੋਂ ਵੱਡੀ ਕੌਮ ਹੋਜੂਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪ ਦੇ ਲਾਲਚਾਂ ਪਿੱਛੇ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ ਤੁਹਾਡੇ ਪੱਧਰ ਦਾ ਨਹੀਂ ਹੈਗਾ ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ ਮੈਂ ਤਾਂ ਚਾਹੇ 50 ਬੰਦਿਆਂ ਚ ਲੈ ਜਾਓ ਪੱਦਰ ਆਪ ਹੀ ਬਣ ਜਾਂਦਾ ਹੁੰਦਾ ਤੁਸੀਂ ਜਾਓ ਤਾਂ ਸਹੀ ਪੈਨ ਚੱਲੂਗਾ ਲੋਕਾਂ ਦੇ ਹੱਕ ਚ ਚੱਲੂਗਾ ਕੋਈ ਸਾਡੇ ਪੰਜਾਬ ਨੂੰ ਸਾਡੀ ਜਵਾਨੀ ਨੂੰ ਨਸ਼ਾ ਨੁਸ਼ਿਆਂ ਵੱਲ ਤੱਕਦਾ ਜਾਂ ਗਲਤ ਕੰਮਾਂ ਚ ਪਾਉਂਦਾ ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਉਹ ਤੇ ਕੋਈ ਸਪਾਰਸ਼ ਨਹੀਂ ਮੰਨੀ ਜਾਊਗੀ ਜਿੱਦ ਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡਿਆਵਾਂਗੇ ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ ਉਹੀ ਉਹਨਾਂ ਨੂੰ ਮਿਲੂਗਾ ਚੁੱਲੇ ਬਣ ਦਿਓ ਖਾਣੀ ਪਊਗੀ ਇਹ ਨਹੀਂ ਹੈਗਾ ਵੀ ਉੱਥੇ ਪੀਜਾ 버ਗਰ ਮੰਗਣ ਸਾਥੋਂ ਉਹ ਜਾਂ ਪਾਸਤੇ ਜਾਂ گارਲਿਕ ਬ੍ਰੈਡ ਮੰਗਣਾ ਇਹ ਨਹੀਂ ਮਿਲਦਾ ਜੇ ਮੈਨੂ ਪਤਾ ਕਰਨਾ ਹੈ ਵੀ ਕੀ ਮਿਲਦਾ ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਬੇ ਜਾਇਓ ਸਾਰਾ ਪਤਾ ਲੱਗ ਜਾਊਗਾ ਵੀ ਕੀ ਕੀ ਮਿਲਦਾ ਬੈਸੀ ਕਾ ਗੇੜਾ ਮਾਰਨ ਆਏ ਸੀ ਵੀ ਕੀ ਹਾਲ ਚਾਲਾ ਦੇਖਣੇ ਸੀ ਬਸ ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨਸ਼ਿਆਂ ਚ ਸਾਡੇ ਮੁੰਡੇ ਲਾਏ 70 ਬਛਾਏ ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਉਂਦਾ ਦੁਬਾਰਾ ਪੰਜਾਬ ਨੂੰ ਅਸੀਂ ਹਸਤਾ ਖੇਡਦਾ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ ਇਸ ਤੋਂ ਵੱਡੀ ਕੌਮ ਹੋ ਜੂਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪ ਦੇ ਲਾਲਚਾਂ ਪਿੱਛੇ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ ਥੋੜੇ ਪੱਦਰ ਦਾ ਨਹੀਂ ਹੈਗਾ ਮੈਂ ਕਹਾਂ ਉਹ ਜਿੱਥੇ ਮਰਜ਼ੀ ਲੈ ਜਾਓ ਮੈਂ ਤਾਂ ਚਾਹੇ 50 ਬੰਦਿਆਂ ਚ ਲੈ ਜਾਓ ਪੱਦਰ ਆਪ ਹੀ ਬਣ ਜਾਂਦਾ ਹੁੰਦਾ ਤੁਸੀਂ ਜਾਓ ਤਾਂ ਸਹੀ